ਸਤਿ ਸ਼੍ਰੀ ਅਕਾਲ ਵੀਰ ਜੀ, ਅਸੀਂ ਨਾ ਦਰਬਾਰ ਸਾਹਿਬ ਆਏ ਹਾਂ। ਪਰਸ ਸੀ ਸਾਡੇ ਕੋਲ, ਮੂਸੇ ਵਾਲੇ ਕੋਲ, ਤੇ ਪਰਸ ਗਵਾ ਲਿਆ ਵਾ ਤੇ ਹੁਣ ਬੈਠੇ ਆਂ ਇੱਥੇ ਆਵੇ ਆ ਪਾਰਕਿੰਗ 'ਚ ਬੈਠੇ ਆਂ, ਮੋਟਰਸਾਈਕਲ ਵਾਲੀ ਪਾਰਕਿੰਗ। ਸਾਡਾ ਮੋਟਰਸਾਈਕਲ ਨਾ ਕੋਈ ਲੈ ਜਾਵੇ।
ਤੇ ਮੋਟਰਸਾਈਕਲ ਉਧਰ ਵੇਖੀ, ਮੋਟਰਸਾਈਕਲ ਵਾਲੀ ਪਾਰਕਿੰਗ ਵੱਲ ਵੇਖੀ ਜਾਂਦੇ ਆ। ਬਹੁਤ ਮਾੜੀ ਹੁੰਦੀ ਅੱਜ ਸਾਡੇ ਨਾਲ।
ਵੀ ਹੁਣ ਵੇਖੋ ਕੀ ਕਰਦੇ ਆ, ਚਾਬੀ ਬਣਾਵਾਂਗੇ ਜਾਂ ਕੋਈ ਨਾ ਕੋਈ ਕਰਾਂਗੇ, ਲੌਕ ਤੋੜਾਂਗੇ ਹੁਣ।
ਬੜਾ ਔਖਾ ਹੋਇਆ ਪਿਆ ਈ ਓ।
ਅਜੇ ਮੋਟਰਸਾਈਕਲ ਹੀ ਪਤਾ ਨਹੀਂ ਉਹਨਾਂ ਦੇਣਾ ਕਿ ਨਹੀਂ ਦੇਣਾ।
ਬਹੁਤ ਜ਼ਿਆਦਾ ਮੰਦਾ ਹਾਲ। ਤੇ ਬਾਕੀ ਤੁਹਾਨੂੰ ਉਹ ਬੰਦਾ ਵੀ ਵਿਖਾਵਾਂਗੇ ਜਿਹਦੇ ਬੈਗ 'ਚ ਪਾਈ ਤੇ ਜਿਹਨੇ ਬੈਗ ਪਾਇਆ ਸੀ। ਉਹ ਵੇਖ ਲਿਓ ਬੰਦਾ। ਸੁੱਤੇ ਨੂੰ ਪਤਾ ਹੀ ਨਹੀਂ ਲੱਗਾ ਕਿੱਥੇ ਪਿਆ ਵਾਂ।
ਆ ਤੇ ਬੈਗ ਮਿੰਟ 'ਚ ਟੱਪ ਕੇ ਗਾਂਹ ਗਏ।
ਬਹੁਤ ਬਹੁਤ ਮਾੜਾ ਹੋਇਆ।
ਬਾਕੀ ਤੁਹਾਨੂੰ ਕੈਮਰੇ ਦੀ ਫੁਟੇਜ ਵੀ ਪਾਵਾਂਗੇ ਨਾਲ।
ਹਾਂ, ਬਹੁਤ ਸਾਊ ਕੰਮ।
ਆ ਗਿਆ ਸਾਡਾ ਬੰਦਾ, ਕਹਿੰਦਾ ਸੀ।
ਆ ਹੈਲੋ ਵੀਰ ਜੀ, ਆ ਕਹਿੰਦਾ ਸੀ ਕਿ ਕੋਈ ਇੱਥੇ ਹੁੰਦਾ ਨਹੀਂ, ਮੇਰੀ ਜ਼ਿੰਮੇਵਾਰੀ ਜੇ ਕੋਈ ਚੋਰੀ ਹੋ ਗਈ। ਤੇ ਹੁਣ ਬੈਗ ਚੁੱਕਿਆ ਗਿਆ ਤੇ ਹੁਣ ਸਾਰੇ ਭੱਜੋ ਭੱਜੀ ਆਏ ਨੇ।
ਮੇਰਾ ਹੀ ਗਿਆ ਵਾ।
ਆਹ ਵੇਖੋ।
ਉਹ ਸਾਡਾ ਬੰਦਾ ਹੋਇਆ ਆ ਇੱਧਰ।
ਆਹ ਵੇਖੋ, ਇੱਕ ਆਹ ਵੀਰ ਮੇਰਾ ਜਿਹੜਾ ਸੁੱਤਾ ਘਰਾਣੇ।
ਹੁਣ ਇਹ ਉੱਦਾਂ ਤੁਰੇ ਫਿਰਦੇ ਚੱਪਲਾਂ ਤੋਂ ਵੀ। ਆਹ ਵੇਖ ਲਓ ਵੀਰ ਜੀ, ਆਹ ਚੱਪਲਾਂ ਵੀ ਨਹੀਂ ਹੈਗੀਆਂ।
ਸਰਾਣੇ ਪਿਆ ਰਿਹਾ।
ਆਹ ਚੱਪਲਾਂ ਵੀ ਨਹੀਂ ਪੈਰੀਂ ਹੈਗੀਆਂ ਨੇ। ਹੁਣ ਏਦਾਂ ਹੀ ਨੰਗੇ ਪੈਰੀਂ ਜਾਣਾ ਜੋ।
ਆਉਣੀਆਂ ਪਾਲਾ ਮੈਂ।
ਇਹਨਾਂ ਕੋਲੋਂ ਪਤਾ ਕਰ ਲਓ, ਕੋਈ ਚਾਬੀ ਨਹੀਂ।
ਹਾਂ, ਵੇਖੋ ਹੁਣ ਕੀ ਲਾ ਕੇ ਵੇਖੋ।
ਅਮਰਤ ਵੀਰ ਆਪਣਾ ਲਾਇਆ ਚਾਬੀ ਦੂਜੇ ਵੀਰ ਕੋਲੋਂ ਤੇ ਹੁਣ ਲਾ ਕੇ ਵੇਖਣ ਲੱਗੇ ਅਸੀਂ ਖੁੱਲਦਾ ਕਿ ਨਹੀਂ ਖੁੱਲਦਾ। ਵੇਖ ਲਾ ਕੇ ਓਏ। ਨਹੀਂ ਕਾਮਯਾਬ ਹੋਇਆ ਫਾਰਮੂਲਾ।
ਮੈਂ ਚੋਪੜੀ ਨਾ ਰਿਹਾ, ਪਰੇ ਹੋ।
ਚੋਪੜੀ ਨਾ ਸਾਲਿਆ।
ਨਹੀਂ, ਚਾਬੀ ਸਪੇਸ ਹੀ ਨਹੀਂ ਦੇਣ ਦੀ, ਚਾਬੀ ਨਵੀਂ ਆ।
ਲੌਕ ਖਰਾਬ ਹੈ ਇਹਦਾ।
ਕਿਹਦਾ ਖਰਾਬ ਆ? ਸਾਲਾਂ ਦਾ ਲੌਕ ਖਰਾਬ ਆ। ਉਹ ਸਪੇਸ ਨਹੀਂ ਦੇਣ ਦੀ, ਨਾ ਰਹਿਣ ਦੇ।
ਨਹੀਂ, ਨਹੀਂ, ਇਹਦਾ ਨਹੀਂ ਖੁੱਲਣਾ ਮਿੱਤਰਾ, ਫੜਾਓ ਚਾਬੀ ਉਹਦੀ।
ਉਹ ਤੇ ਲਾ ਕੇ ਵੇਖ ਲੈਨੇ ਆ ਮਾੜੀ ਜਿਹੀ।
ਉਹ ਦੂਜੇ ਚ ਲਾ ਕੇ ਵੇਖੋ।
ਉਹ ਇੱਕ ਮਿੰਟ, ਦੂਜੇ ਲਾ ਕੇ ਵੇਖ ਲੈਨੇ ਆ।
ਦੂਜੇ ਮੋਟਰਸਾਈਕਲ ਨੂੰ ਲਾ ਕੇ ਵੇਖੀ, ਪਰ ਨਹੀਂ ਖੁੱਲ੍ਹਾ ਕੰਮ। ਵੀਰ ਜੀ, ਚਾਬੀ ਦੇ ਦਿਓ। ਆ ਵੀ ਦੋਸਤੋ, ਆਪਾਂ ਨੂੰ ਇੱਕ ਹੋਰ ਚਾਬੀ ਲੱਭ ਗਈ ਆ, ਸਟੈਂਡ ਵਾਲੇ ਵੀਰ ਨੇ ਦਿੱਤੀ ਆ। ਇਹ ਵੇਖ ਲਾ ਕੇ ਲੱਗਦੀ ਆ ਕਿ ਨਹੀਂ ਲੱਗਦੀ।
ਲੱਗ ਗਈ ਓਏ।
ਲਓ ਵੀ, ਵਾਹਿਗੁਰੂ ਦੀ ਹੋ ਗਈ ਕਿਰਪਾ। ਇੱਕ ਤਾਂ ਖੁੱਲ ਗਿਆ ਜੋ।
ਕੱਢ ਦੇ ਏਦਾਂ ਹੀ।
ਜਵਾਨੋ, ਹੋ ਗਈ ਜੋ ਕਿਰਪਾ।
ਉਹਦੀ ਇੱਕ ਦੀ
ਬਾਬਾ, ਹੋ ਗਈ ਜੋ ਕਿਰਪਾ ਜਵਾਨੋ।
ਖੁੱਲ ਗਿਆ ਈ।
ਖੁੱਲ ਗਿਆ?
ਖੁੱਲ ਗਿਆ ਈ।
ਚਲੋ ਬਹਿ ਬਹਿ, ਹੋ ਗਈ ਓਏ। ਚਲੋ ਜਵਾਨੋ, ਹੁਣ ਦੂਜੇ ਨੂੰ ਵੇਖੋ ਖੋਲ ਕੇ।
ਉਹਨੂੰ ਨਹੀਂ ਲੱਗਣੀ ਭੈਣ ਚੋਦ।
ਏ ਵਾਹਿਗੁਰੂ, ਵਾਹਿਗੁਰੂ।
ਇਹ ਮੇਰੇ, ਇਹ ਕਸਾਈ ਨਹੀਂ ਇੰਨੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਓਏ, ਇਹਦੀ ਚਾਬੀ ਬਣਵਾ ਲਈਏ ਯਾਰ, ਕੀ ਕਰਨ ਡਿਆ।
ਵੀਰ ਸਾਡੇ ਨੇ ਤੇ ਪਾ ਲਿਆ ਹੁਣ ਟੈਂਪੂ।
ਵੀਰ ਟੈਂਪੂ 'ਚ ਬਹਿ ਕੇ ਚੱਲਿਆ।
ਵੀਰ ਟੈਂਪੂ ਤੇ ਟੈਂਪੂ ਬਣ ਗਿਆ ਵਾ।
ਇਹ ਕਹਿੰਦਾ ਮੈਂ ਟੈਂਪੂ 'ਚ ਜਾਣਾ ਵਾ।
ਟੈਂਪੂ ਹੀ ਬਣ ਗਿਆ ਵਾ।
ਹਾਂਜੀ ਵੀਰ ਜੀ, ਕੋਈ ਵਿਚਾਰ ਦੇਣਾ ਚਾਹੁੰਦੇ ਤੁਸੀਂ?
ਵਿਚਾਰ ਕਾਹਦੀ, ਤੁਸੀਂ ਕੰਮ ਹੀ ਖਰਾਬ ਕਰਤਾ ਸਾਰਾ ਤੇ। ਨਾ ਚਾਹ ਨਾ ਪਾਣੀ, ਭੁੱਖੇ ਭਾਣੇ ਤੁਰੇ ਫਿਰਦੇ ਆ।
ਚਲੋ ਕੋਈ ਨਹੀਂ ਆ ਵੀਰ ਜੀ, ਇੱਕ ਮੋਟਰਸਾਈਕਲ ਦਾ ਹੱਲ ਹੋ ਗਿਆ, ਦੂਜੇ ਦਾ ਵੀ ਕਰਦੇ ਆ, ਆਉਣ ਡਿਆ ਵੀਰ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਬਣਾਉਂਦਾ। ਚੱਲ ਭਰਾਵਾ ਚੱਲ। ਗੁਰੂਆ, ਹੋਰ ਵੀ ਤੂੰ ਸਵਾਰੀਆਂ ਡਿੱਕੀ ਜਾਣਾ।
ਬੈਠੋ ਵੀਰ ਜੀ।
ਚੱਲ ਮੰਨਿਆ, ਬਹਿ ਓਏ। ਬਹੋ, ਬਹੋ।
ਚੱਲ ਭਰਾਵਾ।
ਚੌਂਕ, ਸਮਰਾਲਾ ਚੌਂਕ।
ਹੁਣ ਅਸੀਂ ਟੈਂਪੂ ਖਰੀਦ
ਗੋਲਡਨ ਟੈਂਪਲ, ਗੋਲਡਨ ਟੈਂਪਲ।
ਹੁਣ ਜਾਣਾ ਮੈਂ, ਚੱਲ ਚੱਲ ਗੁਰੂਆ, ਜਾਣਾ ਸੀ ਬੜੀ ਦੂਰ ਤੂੰ।
ਛੜਾ, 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 ਛੜਾ।
Golden temple, Verka, Verka, Verka. Bus stand, bus stand ਜੀ।
ਪੁਰਾਣੀ ਕਚਹਿਰੀ।
20 ਰੁਪਏ, 20 ਰੁਪਏ, 20 ਰੁਪਏ ਸਵਾਰੀ, 20 ਰੁਪਏ ਸਵਾਰੀ।
ਆ ਜਾਓ, ਪਾਸਪੋਰਟ, ਪਾਸਪੋਰਟ।
ਪਾਸਪੋਰਟ ਦਫ਼ਤਰ, ਪਾਸਪੋਰਟ ਦਫ਼ਤਰ। ਆ ਜਾਓ ਵੀਰ ਜੀ, ਆ ਜਾਓ ਵੀਰ ਜੀ। 20 ਰੁਪਏ ਸਵਾਰੀ, 20 ਰੁਪਏ ਸਵਾਰੀ।
ਓਏ ਉਹ ਗੁਰੂਆ, ਦੂਜਾ ਟੈਂਪੂ ਵਾਲਾ 10 ਰੁਪਏ।
ਆਵਾਜ਼ ਕਿਉਂ ਨਹੀਂ ਕੱਢਣ
ਉਹ ਵਾਲਾ ਟੈਂਪੂ ਵਾਲਾ 10 ਰੁਪਏ ਲੈਂਦਾ, ਤੂੰ 20 ਕੀਤੇ ਆ।
ਇੱਥੇ ਭੈਣੀ।
ਇੱਥੇ ਵੀਰ।
ਭਰਾਵਾ, ਗਾਲ ਨਾ ਕੱਢ, ਥੱਲੇ ਤਾਰ ਲਾਂਗੇ। ਗਾਲ ਨਹੀਂ ਕੱਢਣੀ।
20 ਲੱਗਣੇ ਆ।
ਆਹੋ, ਗਾਲ ਨਹੀਂ ਕੱਢਣੀ।
ਇਹ ਭਾਜੀ ਮੈਂ
ਵੀਰ ਜੀ, ਗੁਰੂ ਵਾਲੇ ਬਣੋ ਵੀਰ ਜੀ, ਗੁਰੂ ਵਾਲੇ ਬਣੋ।
ਟੈਂਪੂ ਆ ਭਾਜੀ, ਇਹ ਪ੍ਰਦੂਸ਼ਣ ਨਹੀਂ ਇਹ ਫੈਲਾਉਂਦਾ।
ਵੀਰ ਜੀ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲੇ ਬਣੋ। ਵਾਹਿਗੁਰੂ ਦਾ ਜਾਪ ਕਰਨਾ ਵੀਰ ਜੀ, ਅਸੀਂ ਫੇਰ ਲਾ ਕੇ ਆਉਣਾ, ਨਹੀਂ ਤੇ ਰਾਹ 'ਚ ਛੱਡ ਆਉਣੇ ਹੁੰਦੇ ਜੇ।
ਚਲੋ ਠੀਕ ਹੈ ਵੀਰ ਜੀ। ਲਓ ਵੀਰ ਜੀ, ਹੁਣ ਚਾਬੀ ਵਾਲਾ ਸੱਦ ਲਿਆ, ਇਹ ਚਾਬੀ ਬਣਾ ਕੇ ਦੇ ਹੁਣ ਆਪਾਂ ਨੂੰ। ਲਓ ਵੀ ਵੀਰ ਜੀ, ਆਹ ਚਾਬੀ ਵਾਲੇ ਨੇ ਚਾਬੀ ਬਣਾਤੀ ਜੀ, ਵੇਖੋ ਸੇਮ ਐਨ ਪੂਰਾ ਖੁੱਲਦਾ ਲਾ ਵੇਖੋ।